ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਦੋਸਤੋ, ਅੱਜ ਰਕਸ਼ਾ ਬੰਧਨ ਹੈ ਔਰ ਇਸ ਪਵਿੱਤਰ ਦਿਨ ਤੇ ਆਪ ਸਭ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਐਪੀਸੋਡ ਦੇ ਵਿੱਚ ਰਕਸ਼ਾ ਬੰਧਨ ਦੇ ਇਤਿਹਾਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਕਿ ਰੱਖੜੀ ਦਾ ਅਸਲ ਵਿੱਚ ਇਤਿਹਾਸ ਕੀ ਹੈ ਔਰ ਭੈਣ ਆਪਣੇ ਭਰਾ ਦੇ ਗੁੱਟ ਤੇ ਕਿਉਂ ਰੱਖੜੀ ਸਜਾਉਂਦੀ ਹੈ। ਰੱਖੜੀ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਜਾਣਿਆ ਜਾਂਦਾ ਹੈ। ਰੱਖੜੀ ਵੀ ਕਹਿੰਦੇ ਹਾਂ, ਰਕਸ਼ਾ ਬੰਧਨ ਵੀ ਕਹਿੰਦੇ ਹਾਂ ਤੇ ਰਾਖੀ ਵੀ ਕਹਿੰਦੇ ਹਾਂ। ਇਹਨਾਂ ਸ਼ਬਦਾਂ ਦਾ ਅਰਥ ਇੱਕੋ ਹੀ ਹੈ, ਭੈਣ ਦਾ ਆਪਣੇ ਵੀਰਾਂ ਦੇ ਪ੍ਰਤੀ ਪਿਆਰ, ਸਨੇਹ ਤੇ ਮੁਹੱਬਤ। ਵੀਰ ਭੈਣਾਂ ਦੀ ਰੱਖਿਆ ਕਰਨ ਜਾਂ ਇਹ ਕਹਿ ਲਓ ਕਿ ਰੱਖੜੀ ਬੰਨ੍ਹ ਕੇ ਵੀਰ ਭੈਣਾਂ ਦੀ ਕਿਸੇ ਔਕੜ ਸਮੇਂ ਰੱਖਿਆ ਕਰਨ ਜਾਂ ਕੰਮ ਆਉਣ ਲਈ ਬਚਨ ਵੱਧ ਹੋ ਜਾਂਦੇ ਹਨ। ਇਹ ਇੱਕ ਪ੍ਰਸਿੱਧ ਅਤੇ ਪਰੰਪਰਾਗਤ ਤੌਰ ਤੇ ਹਿੰਦੂ ਸਾਲਾਨਾ ਰੀਤੀ ਹੈ, ਜਿਸ ਦੇ ਵਿੱਚ ਤਿਉਹਾਰ ਜ਼ਿਆਦਾ ਕਰਕੇ ਹਿੰਦੂ ਸੰਸਕ੍ਰਿਤੀ ਤੋਂ ਪ੍ਰਭਾਵਿਤ ਹੈ ਤੇ ਦੁਨੀਆ ਅਤੇ ਖਾਸ ਕਰ ਦੱਖਣੀ ਏਸ਼ੀਆ ਦੇ ਕਈ ਭਾਗਾਂ ਅਤੇ ਧਾਰਮਿਕ ਸਮੂਹਾਂ ਦੁਆਰਾ ਮਨਾਇਆ ਜਾਂਦਾ ਹੈ। ਰਕਸ਼ਾ ਬੰਧਨ ਸਾਵਨ ਦੇ ਅੰਤਮ ਮਹੀਨੇ ਦੇ ਦਿਨਾਂ ਵਿੱਚ ਹੀ ਆਉਂਦਾ ਹੈ, ਜੋ ਆਮ ਤੌਰ ਤੇ ਅਗਸਤ ਵਿੱਚ ਆਉਂਦਾ ਹੈ। ਇਸ ਦਿਨ ਹਰ ਉਮਰ ਦੀਆਂ ਭੈਣਾਂ ਆਪਣੇ ਭਰਾਵਾਂ ਦੇ ਗੁੱਟ ਦੇ ਆਲੇ ਦੁਆਲੇ ਰੱਖੜੀ ਜਾਂ ਤਵੀਤ ਜਾਂ ਤਾਜ਼ੀ ਬੰਨ੍ਹਦੀਆਂ ਹਨ। ਇਹ ਧਾਰਨਾ ਵੀ ਹੈ ਕਿ ਭੈਣਾਂ ਇਸ ਮੌਕੇ ਭਰਾਵਾਂ ਦੀ ਸੁੱਖ ਮੰਗਦੀਆਂ ਨੇ, ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ। ਭਰਾਵਾਂ ਦੀ ਉਮਰ ਲੰਬੀ ਹੋਵੇ, ਇਹ ਅਕਾਲ ਪੁਰਖ ਦੇ ਚਰਨਾਂ ਵਿੱਚ ਭੈਣਾਂ ਫਰਿਆਦ ਕਰਦੀਆਂ ਨੇ। ਦੋਸਤੋ, ਇਸ ਦੇ ਪਿਛੋਕੜ ਤੇ ਜੇ ਆਪਾਂ ਜਾਈਏ ਤਾਂ ਰੱਖੜੀ ਬੰਨ੍ਹਣ ਦਾ ਅਸਲੀ ਮਨੋਰਥ ਤਾਂ ਹੀ ਪੂਰਾ ਹੋ ਸਕਦਾ ਹੈ ਜੇ ਦੋਵੇਂ ਧਿਰਾਂ ਦੇ ਵਿੱਚ ਇੱਕ ਦੂਜੇ ਦੇ ਪ੍ਰਤੀ ਪਿਆਰ ਤੇ ਸਤਿਕਾਰ ਹੋਵੇ। ਅੱਜ ਦੇ ਯੁੱਗ ਵਿੱਚ ਇਹ ਕਹਿ ਲਓ ਜਾਂ ਕਲਯੁੱਗ ਵਿੱਚ ਇਹ ਕਹਿ ਲਓ ਕਿ ਭੈਣ ਭਰਾ ਦਾ ਪਾਕ ਪਵਿੱਤਰ ਰਿਸ਼ਤਾ ਵੀ ਤਿੜਕਿਆ ਗਿਆ ਹੈ। ਅੱਜ ਕੱਲ੍ਹ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਈ ਰਿਸ਼ਤਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਖਟਾਸ, ਤਰੇੜਾਂ ਵੀ ਆ ਜਾਂਦੀਆਂ ਨੇ। ਇੱਕ ਦੂਜੇ ਦੇ ਬੋਲੇ ਹੋਏ ਬੋਲ ਹਮੇਸ਼ਾ ਦਿਲ ਦੇ ਵਿੱਚ ਸੂਲਾਂ ਵਾਂਗ ਚੁੱਭਦੇ ਨੇ। ਲੇਕਿਨ ਸਿਆਣਪ ਇਹੀ ਹੁੰਦੀ ਹੈ ਕਿ ਬੋਲੇ ਗਏ ਬੋਲ ਜਿਹੜੇ ਹੈ ਉਹਨਾਂ ਨੂੰ ਉਸ ਵਕਤ ਦੀ ਬੁਰੇ ਵਕਤ ਦੇ ਨਾਲ ਤੁਲਨਾ ਕੀਤੀ ਜਾਵੇ। ਪਿਛੋਕੜ ਸਮੇਂ ਰੱਖੜੀ ਦਾ ਮੁੱਲ ਮੋਹ ਪਿਆਰ ਨਾਲ ਪੈਂਦਾ ਸੀ, ਦਿਖਾਵੇ ਤੇ ਕੱਪੜੇ ਗਹਿਣਿਆਂ ਨਾਲ ਨਹੀਂ। ਬੇਸ਼ੱਕ ਅੱਜ ਵੀ ਅਜਿਹੇ ਭਰਾ ਹਨ ਜੋ ਭੈਣਾਂ ਨੂੰ ਮਾਪੇ ਯਾਦ ਨਹੀਂ ਆਉਣ ਦਿੰਦੇ ਤੇ ਉਹਨਾਂ ਦੇ ਸਾਰੀ ਉਮਰ ਮਾਪੇ ਬਣ ਕੇ ਰਹਿੰਦੇ ਨੇ, ਤੇ ਅਜਿਹੀਆਂ ਭੈਣਾਂ ਵੀ ਹਨ ਜੋ ਭਰਾਵਾਂ ਨੂੰ ਮਾਪਿਆਂ ਵਾਂਗ ਤੇ ਪੁੱਤਾਂ ਵਾਂਗ ਸਤਿਕਾਰ ਕਰਦੀਆਂ ਨੇ, ਪਿਆਰ ਕਰਦੀਆਂ ਨੇ, ਪਰ ਅਜਿਹੇ ਬਹੁਤ ਘੱਟ ਨੇ। ਭੈਣਾਂ ਵਾਂਗ ਦੇ ਪਿਆਰ ਦੀ ਪ੍ਰਤੀਕ ਇਹ ਰੱਖੜੀ ਇੱਕ ਸਿੰਬੋਲਿਕ ਹੈ। ਇਸ ਦਾ ਮਨੋਰਥ ਉਦੋਂ ਹੀ ਪੂਰਾ ਹੁੰਦਾ ਹੈ ਜਦੋਂ ਦੋਵੇਂ ਧਿਰਾਂ ਇੱਕ ਦੂਜੇ ਦਾ ਪਿਆਰ ਤੇ ਸਤਿਕਾਰ ਲੈਣ ਤੇ ਦੇਣ, ਨਾ ਕਿ ਮਹਿੰਗੀਆਂ ਤੇ ਖੂਬਸੂਰਤ ਰੱਖੜੀਆਂ ਦੀ ਕੋਈ ਮਹੱਤਤਾ ਹੁੰਦੀ ਹੈ ਤੇ ਨਾ ਹੀ ਉਹ ਦਿੱਤੀਆਂ ਹੋਈਆਂ ਸੌਗਾਤਾਂ ਦੀ ਕੋਈ ਮਹੱਤਤਾ ਹੁੰਦੀ ਹੈ। ਪਿਆਰ, ਮੁਹੱਬਤ, ਇੱਜ਼ਤ ਇਹ ਦਿਲ ਦੇ ਵਿੱਚ ਹੋਣੀ ਚਾਹੀਦੀ ਹੈ। ਪਰ ਮੋਹ ਦੀਆਂ ਤੰਦਾਂ ਦਾ ਇਹ ਧਾਗਾ ਉਦੋਂ ਪੂਰਨ ਰੂਪ ਵਿੱਚ ਨਿਬੜਦਾ ਹੈ ਜਦੋਂ ਉਮਰ ਨਿਕਲ ਜਾਂਦੀ ਹੈ ਤੇ ਉਹਨਾਂ ਦੇ ਪਿਆਰ ਤੇ ਮੁਹੱਬਤ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਦੋਸਤੋ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਬੁਰਾ ਵਕਤ ਕਿਸੇ ਤੇ ਵੀ ਹੋਵੇ, ਜਦੋਂ ਆਪਣੇ ਨਾਲ ਖੜ ਜਾਂਦੇ ਨੇ ਤਾਂ ਅਕਾਲ ਪੁਰਖ ਵੀ ਉਸ ਪਰਿਵਾਰ ਤੇ ਹੋਰ ਦਇਆ ਕਰਦਾ ਹੈ, ਕਿਉਂਕਿ ਪਿਆਰ, ਮੁਹੱਬਤ, ਰਿਸ਼ਤੇਦਾਰੀ, ਭਾਈਚਾਰਾ, ਪਰਿਵਾਰ ਦਾ ਪਿਆਰ, ਇਹ ਸਾਰੇ ਦਾ ਸਾਰਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਕਿਸੇ ਤੇ ਬੁਰੇ ਦਿਨ ਆਉਂਦੇ ਨੇ। ਔਰ ਜਦੋਂ ਚੰਗੇ ਦਿਨਾਂ ਵਿੱਚ ਆਪਾਂ ਉਹਨਾਂ ਦੇ ਨਾਲ ਖੜੇ ਦਿਖਾਈ ਦਿੰਦੇ ਹਾਂ ਤੇ ਬੁਰੇ ਵਕਤ ਵਿੱਚ ਅਸੀਂ ਪੈਰ ਪਿੱਛੇ ਕਿਉਂ ਕਰਦੇ ਹਾਂ? ਅੱਜ ਬਹੁਤ ਘਰਾਂ ਦੇ ਵਿੱਚ ਖੁਸ਼ੀ ਹੋਵੇਗੀ ਔਰ ਗਮੀ ਵੀ ਹੋਵੇਗੀ। ਮੌਕੇ ਦੀ ਨਜ਼ਾਕਤ ਨੂੰ ਮੱਦੇਨਜ਼ਰ ਰੱਖਦਿਆਂ ਕਈ ਭਰਜਾਈਆਂ ਦੀ ਆਪਣੀਆਂ ਨਣਾਨਾਂ ਦੇ ਨਾਲ ਨਹੀਂ ਬਣਦੀ। ਇਹ ਵੀ ਇੱਕ ਮੁਕੱਦਰ ਹੈ, ਨਸੀਬ ਹੈ। ਲੇਕਿਨ ਪਰਿਵਾਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਫੁੱਟ ਨਾ ਪਵੇ ਤਾਂ ਉਹ ਭੈਣ ਆਪਣੇ ਭਰਾ ਨੂੰ ਰੱਖੜੀ ਬੰਨਣ ਨਹੀਂ ਜਾਂਦੀ, ਕਿਉਂਕਿ ਹੋ ਸਕਦਾ ਹੈ ਕਿ ਭਰਜਾਈ ਉਸ ਵੇਲੇ ਕੁਛ ਨਾ ਬੋਲੇ ਔਰ ਬਾਅਦ ਵਿੱਚ ਵੀਰ ਨੂੰ ਤੰਗ ਤੇ ਪਰੇਸ਼ਾਨ ਕਰੇ। ਇਹ ਹੈ ਇੱਕ ਪੱਖ। ਤੇ ਦੂਸਰਾ ਪੱਖ ਹੈ ਬਹੁਤ ਸਾਰੀਆਂ ਨਣਾਨਾਂ ਦੀ ਆਪਣੀਆਂ ਭਰਜਾਈਆਂ ਨਾਲ ਨਹੀਂ ਬਣਦੀ, ਲੇਕਿਨ ਉਹ ਤਦ ਵੀ ਪੈਰ ਪਿੱਛੇ ਖਿੱਚਦੀ ਹੈ ਕਿ ਮੈਂ ਉਸ ਘਰ ਨਹੀਂ ਜਾਣਾ। ਸੋ ਇਸ ਕਰਕੇ ਦੋਵੇਂ ਪੱਖ ਨੇ, ਜਿਨ੍ਹਾਂ ਪੱਖਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਤਿਉਹਾਰ ਜਿਹੜੇ ਨੇ ਆਉਂਦੇ ਨੇ, ਜਾਂਦੇ ਨੇ। ਔਰ ਇਹ ਤਾਂ ਭੈਣ ਭਰਾ ਦੀ ਸਾਂਝ ਤੇ ਸਨੇਹ ਦਾ ਪ੍ਰਤੀਕ ਹੈ। ਇਸੇ ਨੂੰ ਇਸੇ ਕਰਕੇ ਇੱਕ ਰੱਖੜੀ ਦਾ ਨਾਮ ਦਿੱਤਾ ਗਿਆ ਹੈ। ਔਰ ਇਸ ਦਿਨ ਭੈਣਾਂ ਆਪਣੇ ਵੀਰਾਂ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਨੇ, ਮੂੰਹ ਮਿੱਠਾ ਕਰਵਾਉਂਦੀਆਂ ਨੇ ਔਰ ਆਪਣੇ ਵੀਰ ਦੀ ਲੰਬੀ ਉਮਰ ਵਾਸਤੇ ਦੁਆਵਾਂ ਕਰਦੀਆਂ ਨੇ। ਸੋ ਦੋਸਤੋ, ਇਹ ਇੱਕ ਬਹੁਤ ਪਿਆਰਾ ਤੇ ਬਹੁਤ ਹੀ ਇਮੋਸ਼ਨਲ ਤਿਉਹਾਰ ਹੈ ਔਰ ਜਿਸ ਦਾ ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਇਤਿਹਾਸ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਅੱਜ ਦੇ ਤਿਉਹਾਰ ਦੇ ਉੱਪਰ POSU-NAMA ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।